ਬਿਕਰਮ ਸਿੰਘ ਮਜੀਠੀਆ ਤੇ ਵਿਵਾਦਾਂ ਦਾ ਸਿਲਸਿਲਾ ਅੱਜ ਖਤਮ ਹੀ ਨਹੀਂ ਹੋ ਰਿਹਾ। ਗੁਰਬਾਣੀ ਦੀ ਤੁਕ ਨਾਲ ਛੇੜਛਾੜ ਕਰ BIKRAM MAJITHIA ਵੱਲੋਂ ਦਿੱਤੇ ਗਏ ਬਿਆਨ ਤੇ ਚੰਡੀਗੜ੍ਹ ਜ਼ਿਲ੍ਹਾ ਅਦਾਲਤ ਨੇ ਮਜੀਠੀਆ ਨੂੰ NOTICE ਜਾਰੀ ਕੀਤਾ। ਇਸ ਮਸਲੇ ਤੇ ਅਦਾਲਤ ਨੇ ਮਜੀਠੀਆ ਨੂੰ 28 ਜੁਲਾਈ ਤੱਕ ਜਵਾਬ ਦਾਖਲ ਕਰਨ ਦਾ ਨਿਰਦੇਸ਼ ਵੀ ਦਿੱਤਾ ਹੈ। ਵਕੀਲ ਮਨਦੀਪ ਕੌਰ ਨੇ ਮਜੀਠੀਆ ਤੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਆਰੋਪ ਲਗਾਇਆ ਸੀ। ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਵੱਲੋਂ ARUN JATLY ਦੇ ਹੱਕ ਵਿੱਚ ਕੀਤੀ ਗਈ ਚੋਣ ਰੈਲੀ ਸਮੇਂ ਦਸਮ ਗ੍ਰੰਥ ਦੇ ਸ਼ਬਦ ਦੀ ਇੱਕ ਤੁਕ ਦੇ ਬਦਲਾਅ ਸੰਬੰਧੀ ਤਖਤ ਸ੍ਰੀ ਹਜ਼ੂਰ ਸਾਹਿਬ ਦੇ ਜਥੇਦਾਰ ਭਾਈ ਕੁਲਵੰਤ ਸਿੰਘ ਤੇ ਪੰਜ ਪਿਆਰੇ ਸਾਹਿਬਾਨਾਂ ਨੇ ਹੁਕਮਨਾਮਾ ਜਾਰੀ ਕਰਕੇ ਮਜੀਠੀਆ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਹੈ ਤੇ ਕਿਹਾ ਹੈ ਕਿ BIKRAM MAJITHIA ਦੇ ਮੱਥੇ ਕੋਈ ਨਾ ਲੱਗੇ। ਤੇ ਹੁਣ ਅਦਾਲਤ ਨੇ ਵੀ ਇਸ ਮਾਮਲੇ ਵਿੱਚ ਆਪਣਾ ਫੈਸਲਾ ਸੁਣਾਇਆ ਤੇ BIKRAM MAJITHIA ਨੂੰ NOTICE ਜਾਰੀ ਕੀਤਾ, ਜਿਸ ਦਾ ਕਿ ਜਵਾਬ ਉਹਨਾਂ ਨੂੰ 28 ਜੁਲਾਈ ਤੱਕ ਦੇਣਾ। ਚੰਡੀਗੜ੍ਹ ਜ਼ਿਲ੍ਹਾ ਅਦਾਲਤ ਨੇ ਇਹ NOTICE ਜਾਰੀ ਕੀਤਾ ਹੈ। ਜ਼ਿਆਦਾ ਜਾਣਕਾਰੀ ਲਈ ਸਾਡੇ ਨਾਲ ਜੁੜ ਚੁੱਕੀ ਸਾਡੀ ਪੱਤਰਕਾਰ ਨੇਹਾ ਸਲਾਰੀਆ। ਨੇਹਾ, NOTICE ਜਾਰੀ ਹੋਇਆ ਹੈ BIKRAM MAJITHIA ਨੂੰ ਤੇ ਕੀ ਕੀ ਕਿਹਾ ਗਿਆ ਹੈ NOTICE ਦੇ ਵਿੱਚ?
ਜੀ ਬਿਲਕੁਲ, ਨਾਂਦੇੜ ਸਾਹਿਬ ਵੱਲੋਂ ਤੇ ਉਹਨਾਂ ਨੂੰ ਤਨਖਾਹੀਆ ਘੋਸ਼ਿਤ ਕਰ ਦਿੱਤਾ ਗਿਆ, ਲੇਕਿਨ ਚੰਡੀਗੜ੍ਹ ਦੀ ਜ਼ਿਲ੍ਹਾ ਅਦਾਲਤ ਨੇ ਉਹਨਾਂ ਨੂੰ ਜਿਹੜਾ ਹੈਗਾ NOTICE ਦੇ ਦਿੱਤਾ ਤੇ ਜਵਾਬ ਦੇਣ ਦੇ ਨਿਰਦੇਸ਼ ਜਾਰੀ ਕੀਤੇ ਨੇ। 28 ਜੁਲਾਈ ਤੱਕ ਬਿਕਰਮਜੀਤ ਸਿੰਘ ਮਜੀਠੀਆ ਜਵਾਬ ਦੇਣਾ ਹੈਗਾ। ਔਰ ਜਿਹੜਾ IPC ਦੀ ਧਾਰਾ 295A, ਜਿਸ ਦਾ ਮਤਲਬ ਹੈਗਾ ਕਿ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ, ਇਹ ਆਰੋਪ ਲੱਗੇ ਨੇ ਬਿਕਰਮਜੀਤ ਸਿੰਘ ਮਜੀਠੀਆ ਦੇ ਉੱਤੇ। ਤੇ ਹੁਣ ਬਿਕਰਮਜੀਤ ਸਿੰਘ ਮਜੀਠੀਆ ਨੂੰ 28 ਜੁਲਾਈ ਤੱਕ ਜਿਹੜਾ ਹੈਗਾ ਜਵਾਬ ਦੇਣਾ ਹੈਗਾ ਚੰਡੀਗੜ੍ਹ ਦੀ ਜ਼ਿਲ੍ਹਾ ਅਦਾਲਤ ਦੇ ਵਿੱਚ। ਤੇ ਬਿਲਕੁਲ ਜਿਹੜੀਆਂ ਮੁਸ਼ਕਿਲਾਂ ਹੈਗਾ ਉਹ ਨਾਲ ਖਤਮ ਹੋਣ ਦਾ ਨਾਮ ਨਹੀਂ ਲੈ ਰਹੀਆਂ। ਹਾਲਾਂਕਿ ਮਾਫੀ ਮੰਗ ਲਈ ਗਈ ਹੈ, ਲੇਕਿਨ ਕੋਰਟ ਦੇ ਵਿੱਚ ਹੁਣ ਇਹ ਕੇਸ ਪਹੁੰਚ ਚੁੱਕਿਆ ਹੈਗਾ ਤੇ ਹੁਣ ਅੱਗੇ ਕੀ ਹੋਵੇਗਾ, 28 ਜੁਲਾਈ ਤੱਕ ਉਹਨਾਂ ਨੂੰ ਹੋਏਗਾ ਜੋ ਹੁਣ ਜਵਾਬ ਦੇਣਾ ਪਵੇਗਾ। ਜੀ
ਨੇਹਾ, ਕੀ ਲੱਗਦਾ ਕਿ ਜੇਕਰ BIKRAM MAJITHIA 28 ਜੁਲਾਈ ਤੱਕ ਕੋਈ ਜਵਾਬ ਨਹੀਂ ਦਿੰਦੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ?
ਅੱਜ ਬਿਲਕੁਲ, ਹੁਣੇ ਫਿਲਹਾਲ ਜਿਹੜਾ ਹੈਗਾ 28 ਜੁਲਾਈ ਬਹੁਤ ਜ਼ਿਆਦਾ ਦੂਰ ਹੈਗੀ ਹੈ। ਹੁਣੇ ਫਿਲਹਾਲ 30 ਨੂੰ ਇਲੈਕਸ਼ਨ ਹੋਣ ਜਾ ਰਹੇ ਹੈਗੇ ਨੇ ਔਰ ਮੇਜਰਲੀ ਜਿਹੜਾ ਹੈਗਾ ਇਸ ਦਾ ਪੂਰਾ ਇਫੈਕਟ ਜਿਹੜਾ ਹੈਗਾ ਦੇ ਉੱਤੇ ਪਵੇਗਾ, ਜਿਹੜਾ ਬਿਲਕੁਲ ਪੈ ਸਕਦਾ ਹੈਗਾ। 30 ਅਪ੍ਰੈਲ ਨੂੰ ਵੋਟਾਂ ਹੈਗੀਆਂ ਪੈਣ ਜਾ ਰਹੀਆਂ ਹੈਗੀਆਂ ਨੇ ਔਰ ਕਾਫੀ ਜ਼ਿਆਦਾ ਲੋਕ ਜਿਹੜੇ ਬਿਲਕੁਲ ਭੜਕੇ ਹੋਏ ਨੇ, ਕਿਉਂਕਿ ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਜਿਸ ਤਰੀਕੇ ਨਾਲ ਗੁਰਬਾਣੀ ਦੇ ਸ਼ਬਦ ਦੇ ਨਾਲ ਤੋੜ ਮਰੋੜ ਕੀਤੀ ਗਈ ਹੈ, ਉਸ ਨਾਲ ਕਾਫੀ ਲੋਕ ਆਹਤ ਹੈ। ਹਾਲਾਂਕਿ ਅਕਾਲ ਤਖਤ ਨੇ ਉਹਨਾਂ ਨੂੰ ਬਿਲਕੁਲ ਮਾਫੀ ਦੇ ਦਿੱਤੀ ਹੈਗੀ, ਲੇਕਿਨ ਨਾਂਦੇੜ ਸਾਹਿਬ ਵੱਲੋਂ ਤਨਖਾਹੀਆ ਘੋਸ਼ਿਤ ਕਰਨਾ ਬਹੁਤ ਵੱਡੀ ਗੱਲ ਮੰਨੀ ਜਾ ਰਹੀ ਹੈ। ਹਾਲਾਂਕਿ ਕੋਰਟ ਦੇ 28 ਨੂੰ ਉਹਨਾਂ ਨੂੰ ਜਵਾਬ ਦੇਣਾ ਪਵੇਗਾ, ਲੇਕਿਨ VOTING mandate ਹੈਗਾ, ਜੋ ਲੋਕਾਂ ਦਾ ਜਿਹੜਾ ਹੈਗਾ ਉਹ ਗੁੱਸਾ ਹੈਗਾ, ਉਹ 30 ਅਪ੍ਰੈਲ ਨੂੰ ਉਹਨਾਂ ਦੇ ਖਿਲਾਫ ਨਿਕਲੇਗਾ ਜਾਂ ਨਹੀਂ ਨਿਕਲੇਗਾ, ਕਿਸ ਤਰੀਕੇ ਦੇ ਨਾਲ ਲੋਕ VOTING ਕਰਨਗੇ, ਇਹ ਮੁੱਦੇ ਹੋਣ ਤੋਂ ਬਾਅਦ ਇਹ ਬਹੁਤ ਹੈਗਾ ਇੰਪੋਰਟੈਂਟ ਫੈਕਟਰ ਮੰਨਿਆ ਜਾਵੇਗਾ। ਹਾਲਾਂਕਿ 28 ਨੂੰ ਉਹਨਾਂ ਨੂੰ ਜਵਾਬ ਦੇਣਾ ਪਵੇਗਾ, ਲੇਕਿਨ ਉਸ ਤੋਂ ਪਹਿਲਾਂ ਜਿਹੜਾ ਹੈਗਾ ਲੋਕ ਕਿਸ ਤਰੀਕੇ ਦੇ ਨਾਲ ਇਸ ਇਸ਼ੂ ਨੂੰ ਲੈਣਗੇ, VOTING ਕਰਨਗੇ, ਉਹਨਾਂ ਦੇ ਖਿਲਾਫ ਜਾਣਗੇ, ਬਹੁਤ ਵੱਡਾ ਮੁੱਦਾ ਜਿਹੜਾ ਹੈਗਾ ਹੁਣੇ ਬਣ ਕੇ ਨਿਕਲ ਰਿਹਾ।